ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਜਿਹੜਾ ਮਾਰਨਿੰਗ ਦਾ 8:15 ਦਾ, 8:15 ਹੋ ਚੁੱਕੇ, ਕੰਮ ਚੱਲ ਰਹੇ ਨੇਗੇ। ਮੈਂ ਵੀ ਥੋੜ੍ਹੀ ਬ੍ਰੇਕ ਲੈਣ ਬੈਠੀ ਸੀ, ਪਾਣੀ ਪੀ ਰਹੀ ਹਾਂ, ਕੱਪੜੇ ਸੁੱਕਣੇ ਪਾ ਕੇ ਆਈ ਹਾਂ। ਕਿਚਨ ਵਿੱਚ ਦਾਲ ਸਬਜ਼ੀ ਬਣ ਗਈ, ਆਲੂ ਚੌਲਿਆਂ ਦੀ ਸਬਜ਼ੀ ਬਣਾਈ ਕੱਲ੍ਹ ਮੈਂ ਸ਼ਾਮ ਨੂੰ ਕੱਟ ਕੇ ਰੱਖ ਲਈ ਸੀ। ਬ੍ਰੇਕਫਾਸਟ ਵਿੱਚ ਬਣਾਇਆ ਦਲੀਆ ਅਤੇ ਆਪਣੇ ਵਾਲਾਂ 'ਤੇ ਲਗਾਇਆ ਹੇਅਰ ਟੋਨਰ। ਫਿਰ ਨਹਾਉਣ ਲੱਗੇ ਦੇਖੂੰ, ਜੇ ਠੀਕ ਲੱਗਿਆ ਤਾਂ ਮੈਂ ਦਹੀਂ ਲਗਾ ਲੂੰਗੀ। ਜੇ ਮੈਨੂੰ ਲੱਗਿਆ ਠੀਕ, ਮੇਰੇ ਕੋਲ ਟਾਈਮ ਹੈਗਾ, ਕਿਉਂਕਿ ਦਹੀਂ ਵੀ ਫਿਰ 20-25 ਮਿੰਟ, ਅੱਧਾ ਘੰਟਾ ਰੱਖਣੀ ਪੈਂਦੀ ਆ। ਨਹੀਂ ਲੱਗੂਗੀ ਚਲੋ ਤਾਂ ਵੀ ਠੀਕ ਹੈ, ਮੈਂ ਟੋਨਰ ਲਗਾ ਲਿਆ, ਹੈ ਨਾ। ਇੱਕ ਨਾ ਇੱਕ ਚੀਜ਼ ਆਪਣੇ ਵਾਲਾਂ ਲਈ ਜ਼ਰੂਰ ਕਰਨੀ ਚਾਹੀਦੀ ਹੈ। ਅਤੇ ਹੁਣ ਲੈਂਦੇ ਹਾਂ ਥੋੜ੍ਹੀ ਜਿਹੀ ਬ੍ਰੇਕ, ਪਾਣੀ ਪੀਂਦੀ ਹਾਂ ਅਤੇ ਉਸ ਤੋਂ ਬਾਅਦ ਮੈਂ 15-20 ਮਿੰਟਾਂ ਨੂੰ ਜਾਂ ਮੈਂ ਦਲੀਆ ਖਾ ਲੂੰਗੀ ਜਾਂ ਮੈਂ ਦਵਿੰਦਰ ਅਤੇ ਮੰਮੀ ਦੇ ਫੁਲਕੇ ਬਣਾ ਕੇ ਰੱਖ ਲੂੰਗੀ। ਉਸ ਤੋਂ ਬਾਅਦ ਬ੍ਰੇਕਫਾਸਟ ਕਰ ਲੂੰਗੀ, ਦੇਖ ਲੂੰ ਜਿਵੇਂ ਵੀ ਮਾਹੌਲ ਹੋਇਆ। ਕਈ ਵਾਰ ਤਾਂ ਮੈਂ ਆਪਣਾ ਬ੍ਰੇਕਫਾਸਟ ਪਹਿਲਾਂ ਕਰ ਲੈਂਦੀ ਹਾਂ, ਫੁਲਕੇ ਬਾਅਦ ਵਿੱਚ ਬਣਾ ਦਿੰਦੀ ਹਾਂ, ਅਤੇ ਕਈ ਵਾਰ ਫੁਲਕੇ ਪਹਿਲਾਂ ਬਣਾ ਦਿੰਦੀ ਹਾਂ ਅਤੇ ਆਪਣਾ ਬ੍ਰੇਕਫਾਸਟ ਬਾਅਦ ਵਿੱਚ ਕਰ ਲੈਂਦੀ ਹਾਂ। ਇਸ ਤਰ੍ਹਾਂ ਕੁਛ ਦੇਖਣਾ ਪੈਂਦਾ ਟਾਈਮ ਦੀ ਐਡਜਸਟਮੈਂਟ। ਤੇ ਹੁਣ ਪੀ ਲਈਏ ਪਾਣੀ। ਪਾਣੀ ਪੀਣਾ ਬਹੁਤ ਜ਼ਰੂਰੀ ਹੈ ਬੋਡੀ ਲਈ। ਇੰਨਾ ਪਸੀਨਾ ਨਿਕਲਦਾ, ਇੰਨਾ ਪਸੀਨਾ ਨਿਕਲਦਾ, ਗਰਮੀ ਬਹੁਤ ਜ਼ਿਆਦਾ ਆ। ਅੱਜ ਮੌਸਮ ਪਹਿਲਾਂ ਬੱਦਲਵਾਈ ਵਾਲਾ ਸੀਗਾ ਸਵੇਰੇ। ਇੱਕ ਦਵਿੰਦਰ ਦਾ ਕੁੜਤਾ ਪਜਾਮਾ ਮੈਂ ਨਾ ਹੱਥ ਨਾਲ ਧੋ ਕੇ, ਉਹ ਕਾਫੀ ਗੰਦਾ ਸੀ, ਮਿੱਟੀ ਮੁੱਟੀ ਲੱਗੀ ਹੋਈ ਸੀ ਮਸ਼ੀਨ 'ਚ, ਫਿਰ ਮੈਂ ਇੰਨੇ ਜ਼ਿਆਦਾ ਗੰਦੇ ਕੱਪੜੇ ਨਹੀਂ ਪਾਉਂਦੀ। ਪਹਿਲਾਂ ਮੈਂ ਟੱਬ 'ਚ ਸੋਕ ਕਰਕੇ ਰੱਖਿਆ, ਫਿਰ ਮੈਂ ਉਹਨੂੰ ਦੁਬਾਰੇ ਫੇਰ ਸਰਫ ਪਾ ਕੇ, ਸਾਬਣ ਲਗਾ ਕੇ, ਅੱਛੀ ਤਰ੍ਹਾਂ ਮਸਲਣਾ ਬਰੱਸ਼ ਨਾਲ, ਉਹ ਧੋ ਕੇ ਸੁੱਕਣਾ ਪਾਤਾ, ਕਿਣਮਿਣ 'ਚ ਹੋਣ ਲੱਗੀ, ਫਿਰ ਮੈਂ ਚੱਕ ਕੇ ਅੰਦਰ ਪਾਇਆ। ਪਰ ਹੁਣ ਮੌਸਮ ਠੀਕ ਹੈ, ਹਵਾ ਵੀ ਚੱਲ ਰਹੀ ਹੈ, ਧੁੱਪ ਜਿਹੀ ਵੀ ਚਮਕਦੀ, ਸੁੱਕ ਜਾਣਗੇ ਕੱਪੜੇ। ਉਮੀਦ ਤਾਂ ਆਈ ਹੈ ਵੀ ਸੁੱਕ ਜਾਣਗੇ। ਫਿਰ ਦੇਖੋ,
ਅੱਜ ਮਾਰਨਿੰਗ ਵਿੱਚ ਮੈਂ ਸਭ ਤੋਂ ਪਹਿਲਾਂ ਲਗਾਇਆ ਆਪਣੇ ਵਾਲਾਂ 'ਤੇ ਹੇਅਰ ਟੋਨਰ, ਕਿਉਂਕਿ ਮੈਂ ਅੱਜ ਹੇਅਰ ਵਾਸ਼ ਕਰਨੇ ਸੀਗੇ। ਫਿਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਸ ਦਿਨ ਮੈਂ ਹੇਅਰ ਵਾਸ਼ ਕਰਾਂ, ਕੁਛ ਨਾ ਕੁਛ ਮੈਂ ਵਾਲਾਂ 'ਤੇ ਅਪਲਾਈ ਕਰ ਲਾਂ, ਚਾਹੇ ਆਇਲ ਹੋਵੇ, ਚਾਹੇ ਦਹੀਂ ਦਾ ਮਾਸਕ ਹੋਵੇ, ਚਾਹੇ ਹੇਅਰ ਟੋਨਰ ਹੋਵੇ। ਹੇਅਰ ਟੋਨਰ ਇਹ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਤੁਹਾਨੂੰ ਸ਼ੇਅਰ ਵੀ ਕੀਤਾ ਸੀ ਕਿ ਮੈਨੂੰ ਅੱਛੇ ਰਿਜ਼ਲਟਸ ਮਿਲ ਰਹੇ ਨੇ। ਮੇਰੇ ਹੇਅਰ ਫਾਲ ਬਹੁਤ ਘਟੀ ਅੱਗੇ ਨਾਲੋਂ, ਘਟੀ ਆ, ਬੰਦ ਨਹੀਂ ਹੋਈ, ਘੱਟ ਗਈ ਅੱਗੇ ਨਾਲੋਂ, ਕਾਫੀ ਫਰਕ ਪਿਆ। ਅਤੇ ਬਾਕੀ ਜਦੋਂ ਲਗਾਉਂਦੇ ਹਾਂ ਠੰਡਾ ਠੰਡਾ, ਇੰਨਾ ਜ਼ਿਆਦਾ ਵਧੀਆ ਲੱਗਦਾ ਨਾ, ਇੰਨੀ ਗਰਮੀ ਵਿੱਚ ਤਾਂ ਸਿਰ ਨੂੰ ਸਕੂਨ ਦੇ ਦਿੰਦਾ, ਆਰਾਮ ਮਿਲਦਾ ਠੰਡਾ ਠੰਡਾ ਲਗਾ ਕੇ, ਕਿਉਂਕਿ ਆਪਾਂ ਫਰਿੱਜ ਵਿੱਚ ਸਟੋਰ ਕਰਨਾ ਹੁੰਦਾ। ਬਾਕੀ ਸਰਦੀ ਵਿੱਚ ਫਿਰ ਠੰਡਾ ਲਗਾਉਣਾ ਵੀ ਔਖਾ ਹੋ ਜਾਊਗਾ, ਅਤੇ ਗਰਮੀ ਵਿੱਚ ਇਹ ਬਹੁਤ ਹੀ ਵਧੀਆ ਲੱਗਦਾ ਠੰਡਾ ਠੰਡਾ ਅਪਲਾਈ ਕਰਨਾ। ਅਤੇ ਉਸ ਤੋਂ ਬਾਅਦ ਜਦੋਂ ਮੈਂ ਆਪਣੇ ਹੇਅਰ ਵਾਸ਼ ਕਰਨੇ ਸੀ, ਥੋੜ੍ਹਾ ਟਾਈਮ ਪਹਿਲਾਂ, ਮੈਂ ਅੱਧਾ ਘੰਟਾ ਪਹਿਲਾਂ ਦਹੀਂ ਵੀ ਲਗਾ ਲਈ ਸੀ। ਇਸ ਤਰ੍ਹਾਂ ਆਪਾਂ ਹੇਅਰ ਟੋਨਰ ਜੇ ਆਪਾਂ ਮੋਰਨਿੰਗ ਵਿੱਚ ਲਗਾ ਲਈਏ ਤਾਂ ਤੁਸੀਂ ਜਦੋਂ ਥੋੜ੍ਹਾ ਜਿਹਾ ਇਹ ਡਰਾਈ ਹੋ ਜੇ ਤਾਂ 2 ਘੰਟਿਆਂ ਬਾਅਦ, 2 ਘੰਟੇ ਰੱਖ ਕੇ ਤੁਸੀਂ ਹੇਅਰ ਆਇਲਿੰਗ ਵੀ ਕਰ ਸਕਦੇ ਹੋ, ਦਹੀਂ ਵੀ ਲਗਾ ਸਕਦੇ ਹੋ, ਕਿਉਂਕਿ ਪਾਣੀ ਹੁੰਦਾ, ਕੋਈ ਚਿਪਚਿਪੀ ਚੀਜ਼ ਨਹੀਂ ਹੁੰਦੀ, ਡਰਾਈ ਹੋ ਜਾਂਦਾ 2 ਘੰਟਿਆਂ 'ਚ ਜਿਹੜਾ ਅਸਰ ਇਹਨੇ ਵਾਲਾਂ ਨੂੰ ਆਪਾਂ ਨੂੰ ਦੇਣਾ ਹੁੰਦਾ, ਇਹ ਮਿਲ ਜਾਂਦਾ ਅਸਰ, ਜੋ ਵੀ ਇਹਦਾ ਆਪਾਂ ਨੂੰ ਫਾਇਦਾ ਮਿਲਣਾ ਹੁੰਦਾ 2 ਘੰਟਿਆਂ ਵਿੱਚ। ਉਸ ਤੋਂ ਬਾਅਦ ਤੁਸੀਂ ਕੁਛ ਹੋਰ ਵੀ ਅਪਲਾਈ ਕਰ ਸਕਦੇ ਹੋ। ਫਿਰ ਮੈਂ ਬਾਅਦ ਵਿੱਚ ਹੇਅਰ ਵਾਸ਼ ਕਰਨ ਤੋਂ ਪਹਿਲਾਂ ਦਹੀਂ ਵੀ ਲਗਾ ਲਈ ਸੀ ਬੇਸਣ ਪਾ ਕੇ। ਅਤੇ ਫਿਰ ਮੈਂ ਬਣਾਈ ਸਬਜ਼ੀ ਆਲੂ ਚੌਲਿਆਂ ਦੀ। ਚੌਲੇ ਮੈਂ ਕੱਲ੍ਹ ਸ਼ਾਮ ਨੂੰ ਕੱਟ ਕੇ ਰੱਖਤੇ ਸੀ। ਕਈ ਭੈਣਾਂ ਦੇ ਕਮੈਂਟ ਹੈ ਸਾਡੇ ਵੱਲ ਫਲੀਆਂ ਕਹਿੰਦੇ ਨੇ, ਸਾਡੇ ਵੱਲ ਚੌਲੇ ਹੀ ਕਹਿੰਦੇ ਨੇ, ਗਵਾਰਾਂ ਦੀ ਫਲੀਆਂ ਕਹਿੰਦੇ ਨੇ। ਇਹ ਚੌਲੇ ਦੀਆਂ ਫਲੀਆਂ ਹੁੰਦੀਆਂ ਨੇ, ਇੱਕ ਗਵਾਰ ਫਲੀ ਹੁੰਦੀ ਹੈ। ਅਤੇ ਬ੍ਰੇਕਫਾਸਟ ਵਿੱਚ ਬਣਾ ਲਿਆ ਸੀ ਦਲੀਆ। ਦਲੀਆ ਅਤੇ ਸਬਜ਼ੀ ਦੋਨੇ ਬਣ ਚੁੱਕੇ ਨੇ।
ਫਿਰ ਮੈਂ ਮਸ਼ੀਨ 'ਚੋਂ ਕੱਢੇ ਕੱਪੜੇ। ਸੁਬਾਹ ਉੱਠ ਕੇ ਹੀ ਲੋਡ ਕਰੇ ਸੀ ਫੁੱਲੀ ਮਸ਼ੀਨ 'ਚ ਅਤੇ ਪਰ ਮੌਸਮ ਨੇ ਅੱਜ ਬਹੁਤ ਤੰਗ ਕੀਤਾ। ਬੱਦਲਵਾਈ ਵੀ ਸੀ, ਸੂਰਜ ਵੀ ਦਿਖ ਰਿਹਾ ਸੀਗਾ, ਹਵਾ ਵੀ ਚੱਲ ਰਹੀ ਸੀਗੀ। ਫਿਰ ਮੈਂ ਕੱਪੜੇ ਸੁੱਕਣੇ ਪਾਤੇ, ਕਿਣਮਿਣ ਜਿਹੀ ਹੋਣ ਲੱਗ ਗਈ। ਫਿਰ ਮੈਂ ਕੱਪੜੇ ਸ਼ੈੱਡ ਦੇ ਥੱਲੇ ਕਰੇ, ਕੁਛ ਸਾਡੀ ਅੱਧੀ ਕੁ ਤਾਰ ਨਾ ਸ਼ੈੱਡ ਦੇ ਨੀਚੇ ਆ ਜਾਂਦੀ ਆ। ਫਿਰ ਮੈਂ ਉੱਧਰ ਨੂੰ ਥੋੜ੍ਹੇ ਜਿਹੇ ਕੱਪੜੇ ਖਿੱਚ ਕੇ ਕਰੇ, ਫਿਰ ਧੁੱਪ ਨਿਕਲ ਆਈ, ਫਿਰ ਧੁੱਪੇ ਕਰੇ। ਇਸ ਤਰ੍ਹਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆਹ ਵਾਲੇ ਮੌਸਮ 'ਚ, ਪਰ ਸਟਿਲ ਸੁੱਕ ਗਏ। ਬਹੁਤ ਜ਼ਿਆਦਾ ਮੀਂਹ ਵਗੈਰਾ ਤਾਂ ਨਹੀਂ ਆਇਆ, ਕਣੀਆਂ ਆਈਆਂ, ਕਿਣਮਿਣ ਜਿਹੀ ਹੋਈ ਇੱਕ ਵਾਰੀ। ਫਿਰ ਆਪ ਨੂੰ ਐਂ ਹੁੰਦਾ ਵੀ ਕੱਪੜੇ ਭਿੱਜ ਗਏ, ਜੇ ਕਣੀਆਂ ਪੈ ਗਈਆਂ ਸਮੈਲ ਨਾ ਆਉਣ ਲੱਗ ਜੇ। ਫਿਰ ਫਟਾਫਟ ਮੈਂ ਸ਼ੈੱਡ ਦੇ ਨੀਚੇ ਕਰੇ ਫਿਰ, ਕਿਉਂਕਿ ਮੌਸਮ ਜੇ ਜ਼ਿਆਦਾ ਖਰਾਬ ਹੋਏ ਫਿਰ ਤਾਂ ਅੰਦਰ ਵੀ ਤਾਰ ਕੇ ਲਿਆਈ, ਇੰਨਾ ਜ਼ਿਆਦਾ ਮੈਨੂੰ ਲੱਗ ਨਹੀਂ ਰਿਹਾ ਸੀ। ਫਿਰ ਮੈਂ ਸ਼ੈੱਡ ਦੇ ਨੀਚੇ ਹੀ ਖਿੱਚੇ ਤੇ ਕੱਪੜੇ, ਜਿਹੜੀ ਤਾਰ ਨੀਚੇ ਆ ਜਾਂਦੀ ਸ਼ੈੱਡ ਦੇ। ਅਤੇ ਇਸ ਤਰ੍ਹਾਂ ਕੁਛ ਸੁਬਾਹ ਦਾ ਰੂਟੀਨ ਹੁੰਦਾ, ਕੰਮ ਆਪਾਂ ਆਪਾਂ ਕਰੀ ਜਾਂਦੇ ਜਿਵੇਂ ਜਿਵੇਂ ਵਾਰੀ ਜਿਹੜੇ ਕੰਮ ਦੀ ਆਉਂਦੀ ਆ। ਜੇ ਰਾਤ ਨੂੰ ਮੈਂ ਮਸ਼ੀਨ 'ਚ ਕੱਪੜੇ ਲੋਡ ਕਰ ਦਿੰਦੀ, ਫਿਰ ਸੁਬਾਹ ਜਲਦੀ ਉੱਠ ਕੇ ਹੀ ਸੁੱਕਣੇ ਪਾਉਣ ਦੀ, ਪਰ ਮੈਂ ਸਵੇਰੇ ਹੀ ਮਸ਼ੀਨ ਚਲਾਈ ਹੈ, ਰਾਤ ਨੂੰ ਨਹੀਂ ਮੈਂ ਚਲਾਈ। ਕਈ ਵਾਰ ਦਿਮਾਗ 'ਚ ਵੀ ਨਹੀਂ ਰਹਿੰਦਾ, ਭੁੱਲ ਜਾਈਦਾ। ਕਈ ਵਾਰ ਮੌਸਮ ਵੀ ਦੇਖਣਾ ਪੈਂਦਾ ਵੀ ਸਵੇਰੇ ਮੌਸਮ ਕਿਹੋ ਜਿਹਾ ਹੋਊਗਾ, ਫਿਰ ਉਸ ਅਕੋਰਡਿੰਗ ਕੱਪੜੇ ਧੋਵਾਂਗੀ। ਅਤੇ ਕੱਪੜੇ ਹੁਣ ਪਾ ਦਿੰਦੇ ਸੁੱਕਣੇ, ਉਸ ਤੋਂ ਬਾਅਦ ਫਿਰ ਅੰਦਰ ਵਾਲੇ ਕੰਮ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਵਿੱਚ ਵਿੱਚ ਜਿਵੇਂ ਜਿਵੇਂ ਜਿਹੜੇ ਜਿਹੜੇ ਕੰਮ ਦਾ ਟਾਈਮ ਲੱਗਦਾ, ਉਹ ਕਰੀ ਜਾਂਦੇ ਹੁੰਦੇ ਹੈਗੇ। ਕੱਪੜੇ ਤਾਂ ਮੈਨੂੰ ਆਏਂ ਸੀ ਪਹਿਲਾਂ ਮੁਸ਼ਕਲ ਹੀ ਸੁੱਕਣੇ, ਕਿਉਂਕਿ ਹਵਾ ਵੀ ਨਾ ਮੋਇਸਚਰ ਵਾਲੀ ਸੀ, ਪਰ ਸੁੱਕ ਗਈ ਸੀਗੀ। ਅਤੇ ਉਸ ਤੋਂ ਬਾਅਦ ਹੋ ਗਿਆ ਸੀ ਮੇਰਾ ਬ੍ਰੇਕਫਾਸਟ ਦਾ ਟਾਈਮ। ਮੈਂ ਕਿਹਾ ਚਲੋ ਬ੍ਰੇਕਫਾਸਟ ਕਰ ਲਈਏ। ਅਤੇ ਵਿੱਚ ਵਿੱਚ ਬਹੁਤ ਕੰਮ ਹੋ ਜਾਂਦੇ ਨੇ। ਦਲੀਏ ਵਿੱਚ ਮੈਂ ਸ਼ੱਕਰ ਪਾਉਂਦੀ ਹੁੰਦੀ ਹਾਂ। ਸ਼ੱਕਰ ਮੈਂ ਬਾਅਦ ਵਿੱਚ ਪਾਉਂਦੀ ਹਾਂ, ਪਹਿਲਾਂ ਬਣਦੇ 'ਚ ਤਾਂ ਮੈਂ ਕੁਛ ਨਹੀਂ ਪਾਉਂਦੀ। ਇੱਕ ਵਾਰ ਤਾਂ ਫਿੱਕਾ ਹੀ ਬਣਾਉਂਦੀ ਹਾਂ, ਜੇ ਮੈਂ ਖਾਣਾ ਹੁੰਦਾ ਉੱਪਰੋਂ ਸ਼ੱਕਰ ਪਾ ਲੈਂਦੀ ਹੁੰਦੀ ਹਾਂ। ਅਤੇ ਹੁਣ ਸੀ ਸ਼ਾਮ ਦਾ ਟਾਈਮ, 4 ਵਜੇ ਦਾ ਇਹ ਟਾਈਮ ਆ। ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਸੁੱਤੀ ਉੱਠੀ ਮੈਂ ਲੰਚ ਕਰਕੇ ਸੌਂ ਗਈ ਸੀਗੀ। ਕੁਛ ਮੈਂ ਆਪਣਾ ਵੀਡੀਓ ਦਾ ਕੰਮ ਕੀਤਾ, ਉਸ ਤੋਂ ਬਾਅਦ ਮੈਂ ਸੌਂ ਗਈ। ਜਿਵੇਂ ਉੱਠੀ ਮੈਨੂੰ ਐਂ ਲੱਗਿਆ ਪਹਿਲਾਂ ਮੈਂ ਚਾਹ ਪੀ ਲਾਂ, ਚਾਹ ਪੀ ਕੇ ਫਿਰ ਮੈਂ ਕੱਪੜੇ ਪ੍ਰੈਸ ਕਰਾਂ। ਕਈ ਵਾਰ ਮੈਂ ਲੰਚ ਕਰਕੇ ਕੱਪੜੇ ਪ੍ਰੈਸ ਕਰ ਦਿੰਦੀ, ਫਿਰ ਚਾਹ ਕਰਦੀ ਹਾਂ, ਪਰ ਅੱਜ ਮੈਨੂੰ ਐਂ ਲੱਗਿਆ ਮੇਰਾ ਸਿਰ ਭਾਰੀ ਭਾਰੀ ਹੋਇਆ ਪਿਆ, ਪਹਿਲਾਂ ਮੈਂ ਚਾਹ ਪੀਂਦੀ ਹਾਂ, ਚਾਹ ਪੀ ਕੇ ਹੀ ਕੰਮ 'ਤੇ ਲੱਗੂੰਗੀ। ਸੋ ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਜਿਹੜੇ ਕੱਪੜੇ ਜਿਸ ਦਿਨ ਆਪਾਂ ਧੋ ਤੇ ਉਸੇ ਦਿਨ ਸਮਝਣ ਤਾਂ ਵਧੀਆ ਰਹਿੰਦਾ। ਬਾਕੀ ਜਿਹੜੇ ਕੱਪੜਿਆਂ 'ਤੇ ਪ੍ਰੈਸ ਕਰਨੀ ਹੁੰਦੀ ਆ, ਪ੍ਰੈਸ ਦੀ ਲੋੜ ਆ, ਉਹ ਉਦੋਂ ਤੱਕ ਅਲਮਾਰੀਆਂ 'ਚ ਰੱਖਣ ਨੂੰ ਜੀਅ ਨਹੀਂ ਕਰਦਾ ਜਦੋਂ ਤੱਕ ਆਪਾਂ ਉਹਨਾਂ ਨੂੰ ਪ੍ਰੈਸ ਨਾ ਕਰੀਏ। ਜੇ ਪ੍ਰੈਸ ਹੋਣਗੇ ਫਿਰ ਐਂ ਲੱਗੂਗਾ ਵੀ ਫਿਰ ਅਲਮਾਰੀਆਂ ਵਿੱਚ ਟਿਕਣਗੇ। ਜੇ ਇੱਕ ਵਾਰ ਅਲਮਾਰੀਆਂ ਵਿੱਚ ਇੱਦਾਂ ਹੀ ਤੈਅ ਕਰਕੇ ਰੱਖ ਤੇ ਫਿਰ ਦੁਬਾਰਾ ਪ੍ਰੈਸ ਕਰਨ ਦੀ ਬਹੁਤ ਘੋਲ ਆ। ਮੈਂ ਜੇ ਕਿਤੇ ਜਾਣਾ ਆਉਣਾ, ਮੈਨੂੰ ਕੱਪੜਾ ਚਾਹੀਦਾ, ਮੈਨੂੰ ਤੁਰਤ ਪ੍ਰੈਸ ਕਰਨਾ ਮੈਨੂੰ ਬਹੁਤ ਔਖਾ ਲੱਗਦਾ। ਮੈਂ ਬਸ ਪਹਿਲਾਂ ਪ੍ਰੈਸ ਕਰਕੇ ਰੱਖ ਦਿੰਦੀ, ਮੈਂ ਕਦੇ ਦੁਬਾਰੇ ਕੱਪੜਿਆਂ 'ਤੇ ਪ੍ਰੈਸ ਨਹੀਂ ਮਾਰੀ। ਕਿਤੇ ਆਉਣਾ ਕਿਤੇ ਜਾਣਾ, ਚਾਹੇ ਮੈਂ ਰੋਜ਼ ਰੋਜ਼ ਮੇਰੇ ਘਰੇ ਪਾਉਣ ਵਾਲੇ ਕੱਪੜੇ ਨੇ, ਮੈਂ ਦੁਬਾਰੇ ਕਦੇ ਪ੍ਰੈਸ ਨਹੀਂ ਮਾਰੀ। ਮੈਨੂੰ ਤੁਰਤ ਕੱਪੜਾ ਪ੍ਰੈਸ ਕਰਕੇ ਨਾਲ ਦੀ ਨਾਲ ਪਾਉਣਾ ਬਹੁਤ ਔਖਾ ਲੱਗਦਾ। ਮੈਂ ਪਹਿਲਾਂ ਹੀ ਪ੍ਰੈਸ ਕਰਕੇ ਰੱਖਦੀ, ਚਾਹੇ ਉਹ ਘਰੇ ਪਾਉਣ ਵਾਲੇ ਨੇ, ਚਾਹੇ ਉਹ ਆਉਣ ਜਾਣ ਵਾਲੇ ਨੇ। ਦਵਿੰਦਰ ਦੇ ਵੀ ਤਾਂ ਆਪਣੇ ਵੀ, ਸ਼ੁਰੂ ਤੋਂ ਹੀ ਮੇਰੀ ਆਦਤ ਹੈ। ਆਉਣ ਜਾਣ ਵਾਲੇ ਮੈਂ ਹੈਂਗਰਾਂ 'ਤੇ ਹੈਂਗ ਕਰ ਦਿੰਦੀ ਹਾਂ, ਘਰੇ ਪਾਉਣ ਵਾਲੇ ਬਸ ਮੈਂ ਤੈਅ ਲਗਾ ਕੇ ਰੱਖ ਦਿੰਦੀ ਹਾਂ ਵੀ ਆਪ ਤਾਂ ਚੱਕੋ ਅਤੇ ਪਾਓ, ਕਿਉਂਕਿ ਕੰਮਾਂ 'ਚ ਇੰਨੇ ਬਿਜ਼ੀ ਹੁੰਦੇ, ਟਾਈਮ ਨਹੀਂ ਹੁੰਦਾ ਨਾਲ ਦੀ ਨਾਲ ਪ੍ਰੈਸ ਕਰੋ।
ਟਾਈਮ ਹੋ ਰਿਹਾ ਹੁਣ 4:15 ਦਾ।
4:15 ਹੋ ਗਏ, ਹੁਣ ਮੈਂ ਕੱਪੜੇ ਪ੍ਰੈਸ ਕਰਕੇ ਹਟੀ ਹਾਂ। ਮੈਂ ਕਿਹਾ ਥੋੜ੍ਹਾ ਜਿਹਾ ਬਹਿ ਕੇ ਕੁਰਸੀ 'ਤੇ ਆਰਾਮ ਕਰ ਲਾਂ। ਆਰਾਮ ਮੀਨਸ ਢੂਹੀ ਸਿੱਧੀ ਕਰ ਲਾਂ। ਹੋਰ ਤਾਂ ਚਲੋ ਮੈਂ ਦੁਪਹਿਰੇ ਮੈਂ ਸੌਂ ਗਈ ਸੀ ਲੰਚ ਕਰਕੇ ਨਾ, ਦੁਪਹਿਰੇ ਮੈਂ ਵੀਡੀਓ ਦਾ ਕੰਮ ਕਰਨ ਲੱਗ ਗਈ। ਵੀਡੀਓ ਦਾ ਕੰਮ ਕਰਕੇ ਮੈਨੂੰ ਸਿਰ ਨੂੰ ਪਤਾ ਨਹੀਂ ਕੀ ਹੋ ਗਿਆ, ਜੋ ਸਕਰੀਨ ਵੱਲ ਆਪਾਂ ਲਗਾਤਾਰ ਨਿਗਾਹ ਲਾਈ ਜਾਂਦੇ ਨਾ, ਫਿਰ ਸਿਰ ਨੂੰ ਐਂ ਹੋ ਗਿਆ, ਸਿਰ ਭਾਰੀ ਭਾਰੀ ਹੋ ਗਿਆ। ਮੈਂ ਸੌਂ ਗਈ। ਉੱਠ ਕੇ ਮੈਨੂੰ ਐਂ ਲੱਗਿਆ ਮੈਂ ਚਾਹ ਪੀ ਲਾਂ ਪਹਿਲਾਂ, ਫਿਰ ਕੱਪੜੇ ਪ੍ਰੈਸ ਕਰੂੰਗੀ। ਚਾਹ ਪੀ ਕੇ ਮੈਂ ਕੱਪੜੇ ਪ੍ਰੈਸ ਕਰ ਲਏ। ਕੱਪੜੇ ਪ੍ਰੈਸ ਕਰਕੇ ਅਲਮਾਰੀਆਂ 'ਚ ਵੀ ਟਿਕਾ ਤੇ। ਤੇ ਹੁਣ ਮੈਂ ਇੱਕ ਕੰਮ ਕਰਨਾ ਸੀ, ਕੰਮ ਮੀਨਸ ਥੋੜ੍ਹੀ ਨਾ ਡਸਟਰ ਨਾਲ ਡਸਟਿੰਗ ਕਰਨ ਵਾਲੀ ਸੀ, ਡਸਟਿੰਗ ਉਹ ਡਸਟਰ ਵਾਲੀ ਹੀ ਸੀ, ਉਹ ਕਰੂੰਗੀ। ਤੇ ਉਸ ਤੋਂ ਬਾਅਦ ਸ਼ਾਮ ਨੂੰ ਸਬਜ਼ੀ ਬਣਾਉਂਗੀ, ਐਗ ਕਰੀ। ਬਹੁਤ ਦਿਨਾਂ ਬਾਅਦ ਐਗ ਕਰੀ ਬਣੂ, ਐਗ ਖਤਮ ਹੋਏ ਪਏ ਸੀਗੇ, ਹਜੇ ਵੀ ਖਤਮ ਨੇ, ਥੋੜ੍ਹੇ ਜਿਹੇ ਲਿਆਂਦੇ ਨਾਲ ਛੋਟਾ ਬਾਕਸ ਲਿਆਂਦਾ। ਹਜੇ ਸ਼ਾਮ ਨੂੰ ਜੇ ਮੇਰਾ ਦਵਿੰਦਰ ਦਾ ਟਾਈਮ ਲੱਗਿਆ ਤਾਂ ਮੈਂ ਤੇ ਦਵਿੰਦਰ ਅਸੀਂ ਜਾ ਕੇ ਲੈ ਕੇ ਆਵਾਂਗੇ ਐਗਸ, ਫਰੂਟ, ਕੋਈ ਹਰੀ ਸਬਜ਼ੀ, ਆਟੇ ਵਾਲੇ ਬਿਸਕਿਟ ਖਤਮ ਹੋਏ ਪਏ ਨੇ, ਸਮਾਨ ਲੈ ਕੇ ਆਉਣ ਵਾਲੇ। ਬੇਸਿਕ ਜਿਹੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਹਰ ਰੋਜ਼ ਚਾਹੀਦੀਆਂ ਹੁੰਦੀਆਂ ਨੇ ਹਨਾ, ਖਤਮ ਹੋ ਜਾਣ ਤਾਂ ਐਂ ਲੱਗੂ ਵੀ ਕੰਮ ਹੀ ਰੁਕ ਗਿਆ ਉਹਨਾਂ ਬਿਨਾਂ। ਉਹ ਸਮਾਨ ਲੈ ਕੇ ਆਉਣਾ ਤਾਂ ਦਵਿੰਦਰ ਟਾਈਮ ਲੱਗੂਗਾ। ਤੇ ਅੱਜ ਮੈਂ ਆਪਣੇ ਹੇਅਰ ਵਾਸ਼ ਕੀਤੇ ਸੀਗੇ। ਆਹ ਸਪਰੇਅ ਵਾਲੀ ਬੋਟਲ ਇੱਕ ਮੇਰੀ ਖਤਮ ਹੋ ਗਈ, ਦੂਜੀ ਮੈਂ ਅੱਜ ਯੂਜ਼ ਕਰਨ ਲੱਗੀ। ਮੈਂ ਹੇਅਰ ਟੋਨਰ ਬਣਾਇਆ ਸੀਗਾ, ਵਾਸ਼ ਕਰ ਲਈ ਸੀ, ਵਾਸ਼ ਕਰਕੇ ਹੁਣ ਸੁੱਕ ਗਈ, ਹੁਣ ਇਹਨੂੰ ਬਾਥਰੂਮ 'ਚ ਮੈਂ ਰੱਖ ਦੂੰਗੀ ਵੈਨਿਟੀ 'ਚ, ਤੇ ਦੁਬਾਰਾ ਕੁਛ ਰੀਫਿਲ ਕਰਨਾ ਉਹ ਰੀਫਿਲ ਕਰ ਲਓ। ਅੱਛਾ, ਇੱਕ ਮੈਨੂੰ ਕਮੈਂਟ ਆਇਆ ਸੀ ਹੇਅਰ ਰਿਗਾਰਡਿੰਗ ਇੱਕ ਭੈਣ ਤੋਂ, ਕਹਿੰਦੇ ਮੈਂ ਤੁਹਾਡੇ ਵਾਲੀ ਡਾਈਟ ਫੋਲੋ ਕਰਦੀ ਜਿਹੜੀ ਤੁਸੀਂ ਦੱਸੀ ਆ, ਤੇ ਪਰ ਮੇਰੇ ਵਾਲ ਬਹੁਤ ਝੜ ਰਹੇ ਨੇ, ਹੇਅਰ ਫਾਲ ਬਹੁਤ ਜ਼ਿਆਦਾ ਹੋ ਰਹੀ ਹੈ। ਜਦੋਂ ਆਪਾਂ weight loss ਕਰਦੇ ਹਾਂ ਨਾ, ਹੇਅਰ ਫਾਲ ਹੁੰਦੀ ਹੈ, ਮੇਰੀ ਵੀ ਹੋਈ ਸੀ, ਪਰ ਮੇਰੀ weight loss ਤੋਂ ਬਾਅਦ ਹੋਣੀ ਸ਼ੁਰੂ ਹੋਈ। ਜਦੋਂ ਮੈਂ weight loss ਕਰ ਲਿਆ ਸੀ ਉਸ ਤੋਂ ਬਾਅਦ ਮੇਰੇ ਵਾਲ ਇੰਨੇ ਜ਼ਿਆਦਾ, ਮੇਰੇ ਵਾਲ ਟੁੱਟੇ। ਜਦੋਂ ਮੈਂ ਨਹਾਉਂਦੀ ਸੀ, ਕੰਘੀ ਕਰਦੀ ਸੀ, ਇੰਨੇ ਇੰਨੇ ਵਾਲ ਨਿਕਲਦੇ ਸੀ। ਮੈਨੂੰ ਵੀ ਟੈਨਸ਼ਨ ਹੁੰਦੀ ਸੀ ਵੀ ਆਹ ਕੀ ਇੰਨੇ ਵਾਲ। ਦਵਿੰਦਰ ਮੈਨੂੰ ਬਹੁਤ ਗੁੱਸੇ ਹੁੰਦੇ ਸੀ, ਕਹਿੰਦੇ ਹੋਰ ਕਰ ਡਾਈਟ, ਹੋਰ ਕਰ ਡਾਈਟ, ਹਟਦੀ ਨਹੀਂ ਸੀਗੀ। ਹੈ ਹੋ ਜਾਂਦਾ ਕਈ ਵਾਰ, ਕਿਸੇ ਕਿਸੇ ਦੇ ਨਹੀਂ ਹੁੰਦੇ, ਕਿਸੇ ਕਿਸੇ ਦੇ ਝੜਦੇ ਨੇਗੇ, ਪਰ ਠੀਕ ਹੋ ਜਾਣਗੇ ਬਾਅਦ ਵਿੱਚ, ਕੋਈ ਗੱਲ ਨਹੀਂ। ਤੁਸੀਂ ਡਾਈਟ ਆਪਣੀ ਸਹੀ ਰੱਖੋ, ਡਰਾਈ ਫਰੂਟ ਵੀ ਡਾਈਟ ਵਿੱਚ ਲਓ, ਦੁੱਧ ਵੀ ਲਓ ਪਰ ਫਿੱਕਾ ਲੈ ਲਓ, ਦੁੱਧ ਲੈ ਲਓ ਫਿੱਕਾ ਲੈ ਲਓ, ਦਹੀਂ ਵੀ ਖਾਓ, ਫਰੂਟ ਵੀ ਖਾਓ, ਹਰ ਇੱਕ ਚੀਜ਼ ਖਾਓ ਡਾਈਟ ਵਿੱਚ। ਡਾਈਟ ਜੇ ਵਧੀਆ ਤਾਂ ਕੋਈ ਗੱਲ ਨਹੀਂ, weight loss ਦਾ ਇਫੈਕਟ ਹੋ ਜਾਂਦਾ ਕਈ ਵਾਰੀ, ਪਰ ਟਾਈਮ ਨਾਲ ਇਹ ਠੀਕ ਵੀ ਹੋ ਜਾਣਗੇ, ਰੁਕ ਜਾਣਗੇ ਹੇਅਰ ਫਾਲ। ਤੁਹਾਡੀ ਥੋੜ੍ਹੀ ਜਿਹੀ ਹੇਅਰਸ ਦੀ ਵੀ ਆਪਣੀ ਤੁਸੀਂ ਕੇਅਰ ਕਰੋ, ਜਿਵੇਂ ਕੋਈ ਆਇਲ ਦੀ ਮਸਾਜ ਕਰ ਲਓ, ਦਹੀਂ ਜਾਂ ਲੱਸੀ ਨਾਲ ਤੁਸੀਂ ਨਹਾਓ, ਇਸ ਤਰ੍ਹਾਂ ਵਾਲਾਂ ਨੂੰ ਵੀ ਖੁਰਾਕ ਦਿਓ। ਇਕੱਲੀ ਤੁਸੀਂ ਆਪ ਨਾ ਖੁਰਾਕ ਲਓ, ਵਾਲਾਂ ਨੂੰ ਵੀ ਐਕਸਟਰਾ ਕੇਅਰ ਚਾਹੀਦੀ ਹੈ, ਐਕਸਟਰਾ ਵਾਲਾਂ ਨੂੰ ਵੀ ਖੁਰਾਕ ਚਾਹੀਦੀ ਹੁੰਦੀ ਹੈ, ਤੇ ਉਹਨਾਂ ਨੂੰ ਵੀ ਵਾਲਾਂ ਨੂੰ ਵੀ ਵਾਲਾਂ ਦੀ ਖੁਰਾਕ ਦਿਓ। ਕੋਈ ਗੱਲ ਨਹੀਂ, ਰੁਕ ਜਾਣਗੇ ਟਾਈਮ ਪੈ ਕੇ, ਥੋੜ੍ਹੇ ਟਾਈਮ ਵਾਸਤੇ ਹੁੰਦਾ, ਠੀਕ ਹੋ ਜਾਣਗੇ। ਫਿਰ ਤੁਸੀਂ ਥੋੜ੍ਹੀ ਜਿਹੀ ਕੇਅਰ ਕਰਨ ਲੱਗ ਗਏ ਨਾ, ਫਿਰ ਹੇਅਰ ਫਾਲ ਤੁਹਾਡੀ ਹਟ ਜੂਗੀ। ਥੋੜ੍ਹੇ ਟਾਈਮ ਲਈ ਮੇਰੀ ਵੀ ਹੋਈ ਸੀ, ਮਹੀਨੇ ਦੋ ਮਹੀਨੇ ਵਾਸਤੇ, ਫਿਰ ਮੇਰੀ ਰੁਕ ਗਈ ਸੀ। ਜਿਵੇਂ ਜਿਵੇਂ ਆਪਾਂ ਕੇਅਰ ਕਰਨ ਲੱਗਦੇ ਨਾ ਵਾਲਾਂ ਦੀ, ਰੁਕ ਜਾਂਦੀ ਆ। ਇੱਕ ਵਾਰ ਥੋੜ੍ਹਾ ਜਿਹਾ weight loss ਦਾ ਇਫੈਕਟ ਹੁੰਦਾ ਗਾ, ਵਾਲਾਂ 'ਤੇ ਵੀ ਹੁੰਦਾ। ਤੇ ਕਈ ਵਾਰ ਆਪਣਾ ਮੂੰਹ ਵੀ ਬਹੁਤ ਮੁਰਝਾਇਆ ਜਿਹਾ ਲੱਗਦਾ ਹੁੰਦਾ। ਜਦ ਮੈਂ weight loss ਕਰਕੇ ਹਟੀ ਹਾਂ, ਮੇਰਾ ਵੀ ਫੇਸ ਇੱਕਦਮ ਐਂ ਮੁਰਝਾਇਆ ਮੁਰਝਾਇਆ ਜਿਹਾ ਹੋ ਗਿਆ ਸੀ, ਕਿਉਂਕਿ ਮੈਂ ਤਾਂ ਚਲੋ weight loss ਵਿੱਚ ਇਹੋ ਜਿਹਾ ਕੁਛ ਮੈਂ ਖਾਧਾ ਨਹੀਂ ਸੀ, ਦੁੱਧ ਬਿਲਕੁਲ ਨਹੀਂ ਸੀ ਮੇਰੀ ਡਾਈਟ ਵਿੱਚ, ਘਿਓ ਬਿਲਕੁਲ ਨਹੀਂ ਸੀਗਾ,
ਡਰਾਈ ਫਰੂਟ ਬਿਲਕੁਲ ਨਹੀਂ ਸੀ, ਆਹ ਚੀਜ਼ਾਂ ਮੇਰੀ ਡਾਈਟ ਵਿੱਚ ਬਿਲਕੁਲ ਨਹੀਂ ਹੈਗੀਆਂ ਸੀ। ਅਤੇ weight loss ਕਰਨ ਤੋਂ ਬਾਅਦ ਮਹੀਨਾ ਮੈਂ ਇਹ ਕੁਛ ਖਾਧਾ ਨਹੀਂ ਸੀ। ਮੈਨੂੰ ਆਏਂ ਸੀ ਜੇ ਮੈਂ ਇਹ ਖਾਊਂਗੀ ਤਾਂ ਮੇਰਾ weight ਵੱਧ ਜੂ, ਇਹ ਖਾਊਂਗੀ ਤਾਂ ਮੇਰਾ weight ਵੱਧ ਜੂਗਾ। ਫਿਰ ਮੈਂ ਆਪਣੇ ਮਨ 'ਚੋਂ ਡਰ ਕੱਢਿਆ ਵੀ ਖਾਣਾ ਤਾਂ ਹੈਗਾ ਹੀ, ਮੈਂ ਕਿੰਨਾ ਟਾਈਮ ਬੰਦ ਕਰ ਲੂੰਗੀ ਇਹ ਚੀਜ਼ਾਂ, ਹੈ ਨਾ। ਫਿਰ ਮੈਂ ਖਾਣ ਲੱਗ ਗਈ ਸੀ। ਦੁੱਧ ਦੇ ਵੀ ਮੈਂ 2 ਗਲਾਸ ਦਿਨ 'ਚ ਪੀਂਦੀ ਹੁੰਦੀ ਸੀ, ਦਹੀਂ ਵੀ ਮੈਂ ਕਾਫੀ ਖਾਂਦੀ ਹੁੰਦੀ ਸੀ, ਡਰਾਈ ਫਰੂਟ ਵੀ ਮੈਂ ਖਾਣ ਲੱਗ ਗਈ ਸੀਗੀ, ਘਿਓ ਵੀ ਖਾਣ ਲੱਗ ਗਈ ਸੀ, ਮੈਂ ਸਾਰਾ ਕੁਛ ਖਾਣ ਲੱਗ ਗਈ ਸੀ। ਫਿਰ ਹੌਲੀ ਹੌਲੀ ਮੇਰਾ ਫੇਸ ਭਰਵਾਂ ਜਿਹਾ ਫੇਰ ਹੋ ਗਿਆ, ਠੀਕ ਹੋ ਗਿਆ ਸੀ। ਇੱਕ ਵਾਰ ਪਿਚਕ ਗਿਆ ਸੀਗਾ ਕਿਉਂਕਿ ਮੇਰੀ ਡਾਈਟ ਵਿੱਚ ਇਹ ਚੀਜ਼ਾਂ ਹੈ ਨਹੀਂ ਸੀ। ਹਾਲੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਲਓ, ਕਿਉਂਕਿ ਉਦੋਂ ਮੈਨੂੰ ਨੌਲੇਜ ਨਹੀਂ ਸੀ। ਪਰ ਜਿਵੇਂ ਜਿਵੇਂ ਹੁਣ ਇੰਨਾ ਟਾਈਮ ਹੋ ਗਿਆ ਮੈਨੂੰ weight loss ਕਰੇ ਨੂੰ, ਕਿਉਂਕਿ ਮੈਂ ਬਹੁਤ ਸਾਰੀਆਂ ਵੀਡੀਓਜ਼ ਡਾਈਟੀਸ਼ੀਅਨਸ ਤੇ ਹੈਲਥ ਕੋਚਿਸ 'ਤੇ ਮੈਂ ਦੇਖਦੀ ਹੁੰਦੀ ਹੈਗੀ, ਅਤੇ ਉਹ ਕਹਿੰਦੇ ਹੁੰਦੇ ਨੇ ਬੰਦ ਨਾ ਕੁਛ ਵੀ ਕਰੋ, ਪਰ ਹਰ ਇੱਕ ਚੀਜ਼ ਨੂੰ ਇੱਕ ਮੋਡਰੇਸ਼ਨ ਵਿੱਚ ਖਾਓ, ਇੱਕ ਲਿਮਿਟ ਵਿੱਚ ਖਾਓ, ਹਰ ਇੱਕ ਚੀਜ਼ ਖਾਓ, weight loss ਹੋ ਜਾਊਗਾ, ਪਰ ਉਹ ਚੀਜ਼ ਹੈਲਦੀ ਹੋਣੀ ਚਾਹੀਦੀ ਆ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਡਰਾਈ ਫਰੂਟ ਵੀ ਖਾਓ, ਦੁੱਧ ਵੀ ਪੀਓ, ਫਿੱਕਾ ਪੀ ਲਓ ਦੁੱਧ, ਕੋਈ ਗੱਲ ਨਹੀਂ। ਜੇ ਤੁਹਾਡਾ weight ਬਹੁਤ ਜ਼ਿਆਦਾ ਹੈ, ਤੁਸੀਂ ਜਲਦੀ weight loss ਕਰਨਾ ਚਾਹੁੰਦੇ ਹੋ ਤਾਂ ਦੁੱਧ ਇੱਕ ਵਾਰ ਤੁਸੀਂ ਬੰਦ ਕਰ ਸਕਦੇ ਹੋ। ਪਰ ਜੇ ਤੁਹਾਨੂੰ ਮਹੀਨਾ ਡਾਈਟ ਕਰਦੇ ਨੂੰ ਹੋ ਗਿਆ, ਤੁਸੀਂ ਮਹੀਨੇ ਬਾਅਦ ਦੁੱਧ ਸ਼ੁਰੂ ਕਰ ਲਓ ਜੇ ਤੁਸੀਂ ਬੰਦ ਕਰਿਆ ਹੋਇਆ ਤਾਂ। ਪਲੀਜ਼ ਮੈਂ ਇਹ ਤੁਹਾਨੂੰ ਕਹੂੰਗੀ, ਜੇ ਇੱਕ ਮਹੀਨਾ ਤੁਹਾਨੂੰ ਡਾਈਟ ਕਰਦੇ ਨੂੰ ਹੋ ਗਿਆ, ਤੁਸੀਂ ਦੁੱਧ ਨਹੀਂ ਪੀਤਾ ਤਾਂ ਪੀਣਾ ਸ਼ੁਰੂ ਕਰ ਲਓ, ਹੈ ਨਾ। ਅਤੇ ਇਸ ਤਰ੍ਹਾਂ ਕੁਛ ਹੁੰਦਾ ਗਾ, ਕੋਈ ਵੀ ਚੀਜ਼ ਆਪਾਂ ਪਰਮਾਨੈਂਟਲੀ ਬੰਦ ਨਹੀਂ ਕਰਨੀ ਹੁੰਦੀ, ਇੱਕ ਲਿਮਿਟ 'ਚ ਖਾਣੀ ਹੁੰਦੀ ਹੈਗੀ। ਚਲੋ ਜੀ, ਹੁਣ ਮੈਂ ਚੱਲਦੀ ਹਾਂ ਬਾਹਰ ਤੇ ਕਰਦੇ ਹਾਂ ਆਪਦੇ ਕੰਮ ਜਿਹੜੇ ਇੱਕ ਤਾਂ ਸੋਚੇ ਨੇ, ਫਿਰ ਨਾਲ ਮੈਂ ਐਗ ਗ੍ਰੇਵੀ ਬਣਾ ਕੇ ਰੱਖ ਦੂੰਗੀ। ਪ੍ਰੈਸ ਰੱਖਿਆ ਮੈਂ ਉਧਰ, ਕੱਪੜੇ ਮੈਂ ਸੰਭਾਲ ਚੁੱਕੀ ਹਾਂ ਤੇ ਟਾਵਲ ਰੱਖ ਲੈਂਦੀ ਮੈਂ ਕੋਲੇ ਪ੍ਰੈਸ, ਫਿਰ ਗਰਮ ਮੈਂ ਟਾਵਲ ਦੇ ਉੱਪਰ ਰੱਖ ਲੈਂਦੀ ਹਾਂ, ਡਾਇਰੈਕਟ ਗੱਦੇ 'ਤੇ ਰੱਖਦੇ ਹਾਂ ਗਰਮ ਪ੍ਰੈਸ।
ਅਤੇ ਹੁਣ ਮੈਂ ਥੋੜ੍ਹੀ ਜਿਹੀ ਕਰਨੀ ਸੀ ਡਸਟਿੰਗ। ਡਸਟਿੰਗ ਆਹ ਵਾਲੇ ਡਸਟਰ ਦੇ ਨਾਲ ਕਰਨੀ ਸੀ, ਜਿਵੇਂ ਕੱਲ੍ਹ ਮੈਂ ਤੁਹਾਨੂੰ ਦਿਖਾਇਆ ਸੀ ਵੀਡੀਓ 'ਚ ਮੈਨੂੰ ਜਾਲੇ ਦਿਖੇ, ਅਤੇ ਉਹ ਫਿਰ ਮੈਂ ਕਈ ਜਗ੍ਹਾ 'ਤੇ ਡਸਟਰ ਮਾਰਦਾ, ਕਿਉਂਕਿ ਕਈ ਵਾਰ ਨਾ ਆਪਾਂ ਨੂੰ ਧਿਆਨ ਨਾਲ ਦੇਖਦੇ ਹਾਂ ਦਿਖਦੇ ਨਹੀਂ, ਅਤੇ ਕਈ ਵਾਰ ਦੂਜੇ ਦਿਨ ਹੀ ਜਾਲੇ ਦਿਖਣ ਲੱਗ ਜਾਂਦੇ ਨੇ। ਇਸ ਕਰਕੇ ਮੈਂ ਡਸਟਰ ਸਾਰੇ ਮਾਰਤਾ ਵੀ ਕਿ ਜਿੱਥੇ ਕਿਤੇ ਵੀ ਮਾੜੀ ਮੋਟੀ ਡਸਟ ਹੋਊਗੀ, ਨਿੱਕਾ ਮੋਟਾ ਕੋਈ ਜਾਲਾ ਹੋਊਗੀ, ਸਾਫ਼ ਹੋ ਜੂ। ਕਈ ਵਾਰ ਤਾਂ ਆਪਣੇ ਧਿਆਨ 'ਚ ਆ ਜਾਂਦੇ ਨੇ ਛੋਟੇ ਛੋਟੇ ਜਾਲੇ, ਅਤੇ ਕਈ ਵਾਰ ਆਪਾਂ ਨੂੰ ਦਿਖਦੇ ਨਹੀਂ ਹੈਗੇ। ਇਸ ਕਰਕੇ ਸਾਰੇ ਹੀ ਮੈਂ ਡਸਟਰ ਮਾਰਤਾ। ਇਹ ਕੰਮ ਕਰਨਾ ਤਾਂ ਮੋਰਨਿੰਗ ਵਿੱਚ ਸੀ, ਪਰ ਮੋਰਨਿੰਗ ਵਿੱਚ ਕੰਮ ਇੰਨੇ ਹੋ ਜਾਂਦੇ ਨੇ ਘਰ ਦੇ ਕਿ ਟਾਈਮ ਹੀ ਨਹੀਂ ਲੱਗਦਾ। ਇੱਕ ਗਰਮੀ ਮੱਤ ਮਾਰ ਦਿੰਦੀ ਆ, ਜੋ ਆਪਾਂ ਕੰਮ ਕਰੀ ਜਾਂਦੇ ਕਰੀ ਜਾਂਦੇ ਗਰਮੋ ਗਰਮੀ ਹੋ ਜਾਂਦੇ, ਫਿਰ ਸੱਚੀ ਬੁਰਾ ਹਾਲ ਹੋ ਜਾਂਦਾ। ਫਿਰ ਕੰਮ ਆਉਣ ਨੂੰ ਵੀ ਹਟ ਜਾਂਦੇ ਨੇ ਵੀ ਕੀ ਕਰਨਾ ਕੀ ਨਹੀਂ ਕਰਨਾ। ਫਿਰ ਐਂ ਲੱਗਦਾ ਬਸ ਬਹੁਤ ਹੋ ਗਿਆ ਹੁਣ, ਜਿਹੜੇ ਹੋ ਗਏ ਠੀਕ ਹੈ। ਇੰਨਾ ਬੁਰਾ ਹਾਲ ਹੋਇਆ ਪਿਆ ਗਰਮੀ ਵਿੱਚ। ਕੰਮ ਨੂੰ ਦਿਲ ਕਰਦਾ ਪਰ ਗਰਮੀ ਕੰਮ ਨਹੀਂ ਕਰਨ ਦਿੰਦੀ ਹੈਗੀ। ਛੇਤੀ ਆਪਾਂ ਥੱਕ ਜਾਂਦੇ ਹਾਂ, ਅੱਕ ਜਾਂਦੇ ਹਾਂ ਗਰਮੀ ਵਿੱਚ। ਕੰਮ ਤਾਂ ਜੀਅ ਕਰਦਾ ਵੀ ਕਰੀਏ, ਪਰ ਗਰਮੀ ਮਨ ਕਾ ਦਿੰਦੀ ਹੈਗੀ। ਜਦੋਂ ਪਸੀਨੋ ਪਸੀਨੀ ਹੋ ਜਾਂਦੇ ਫਿਰ ਐਂ ਹੁੰਦਾ ਬਸ ਜਿਹੜਾ ਹੋ ਗਿਆ ਹੁਣ ਤਾਂ ਠੀਕ ਹੈ, ਫਿਰ ਦੇਖੀ ਜਾਊਗੀ। ਸੋ ਇਸ ਤਰ੍ਹਾਂ ਦਾ ਕੁਛ ਆਪਣੇ ਘਰੇ ਨਾ ਫਰਨੀਚਰ ਹੁੰਦਾ, ਉਹਦੇ ਨੀਚੇ ਜਾਲੇ ਲੱਗੇ ਹੁੰਦੇ ਨੇ। ਫਰਨੀਚਰ ਨੂੰ ਆਪਾਂ ਉੱਪਰੋਂ ਸਾਫ਼ ਕਰ ਦਿੰਦੇ, ਸਾਈਡ ਤੋਂ ਕਰ ਦਿੰਦੇ, ਫਰੰਟ ਤੋਂ ਕਰ ਦਿੰਦੇ, ਪਰ ਨੀਚੇ ਉਹਦਾ ਬੇਸ ਸਾਫ਼ ਆਪਾਂ ਨਹੀਂ ਕਰ ਸਕਦੇ, ਨਾ ਆਪਾਂ ਨੂੰ ਦਿਖਦਾ, ਹੈ ਨਾ। ਅਤੇ ਜਦੋਂ ਆਪਾਂ ਇਸ ਤਰ੍ਹਾਂ ਦਾ ਕੁਛ ਬਰੱਸ਼ ਨਾਲ, ਇਸ ਤਰ੍ਹਾਂ ਦੇ ਡਸਟਰ ਨਾਲ cleaning ਕਰਦੇ ਹਾਂ ਤਾਂ ਉਦੋਂ ਜਾਲੇ ਵਗੈਰਾ ਲੱਗਦੇ ਨੇ ਤਾਂ ਉਤਰ ਜਾਂਦੇ ਨੇ, ਸਾਫ਼ ਹੋ ਜਾਂਦੇ ਨੇ। ਕਈ ਵਾਰ ਦੂਰੋਂ ਬੈਠਿਆਂ ਨੂੰ ਆਪਾਂ ਨੂੰ ਜਾਲੇ ਦਿਖਦੇ ਨੇ, ਉਹ ਬੁਰੇ ਲੱਗਦੇ ਨੇ ਦੇਖਣ ਵਿੱਚ, ਪਰ ਜੇ ਕੁਛ ਇਸ ਤਰ੍ਹਾਂ ਦੇ ਡਸਟਰ ਨਾਲ ਆਪਾਂ ਕਲੀਨ ਕਰ ਦਈਏ ਤਾਂ ਈਜ਼ੀਲੀ ਸਾਫ਼ ਹੋ ਜਾਂਦੇ ਨੇ। ਆਪਾਂ ਨੂੰ ਜ਼ਿਆਦਾ ਝੁਕਣਾ ਨਹੀਂ ਪੈਂਦਾ, ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਅਤੇ ਸਫਾਈ ਵੀ ਹੋ ਜਾਂਦੀ ਆ। ਫਿਰ ਅੱਜ ਮੈਂ ਸੋਚਿਆ ਚਲ ਹੁਣ ਡਸਟਰ ਤਾਂ ਚੱਕਿਆ ਹੀ ਆ, ਵੀ ਮੈਂ ਇਸ ਤਰ੍ਹਾਂ ਦੀ ਹੀ cleaning ਕਰਾਂ ਜਿੱਥੇ ਆਪਾਂ ਆਸਾਨੀ ਨਾਲ ਹੱਥ ਨਾਲ ਆਪਾਂ ਪੋਂਛ ਕੇ ਸਾਫ਼ ਨਹੀਂ ਕਰ ਸਕਦੇ, ਪਰ ਡਸਟਰ ਨਾਲ ਚਲੋ ਈਜ਼ੀਲੀ ਫਿਰ ਵੀ ਹੋ ਜਾਂਦਾ। ਇਹੋ ਜਿਹੇ ਏਰੀਏ ਸੀ ਮੈਂ ਸਾਫ਼ ਕਰੇ ਨੇਗੇ, ਕਿਉਂਕਿ ਡਸਟ ਦਿਖਦੀ ਨਹੀਂ ਹੈਗੀ। ਦੇਖਾਂਗੇ ਤਾਂ ਕੋਸ਼ਿਸ਼ ਕਰਾਂਗੇ ਉਨੀ ਦਿਖੂਗੀ ਨਾ ਆਪਾਂ ਨੂੰ, ਪਰ ਡਸਟਰ ਨਾਲ ਚਲੋ ਸਾਫ਼ ਹੋ ਜੂਗੀ, ਚਾਹੇ ਡਸਟ ਥੋੜ੍ਹੀ ਹੈ, ਚਾਹੇ ਬਹੁਤ ਹੈ, ਚਾਹੇ ਕੋਈ ਛੋਟਾ ਜਾਲਾ, ਚਾਹੇ ਕੋਈ ਵੱਡਾ ਜਾਲਾ, ਸਾਫ਼ ਹੋ ਜਾਂਦਾ। ਇਸ ਤਰ੍ਹਾਂ ਫਰਨੀਚਰ ਦੇ ਨੀਚੋਂ ਸਾਫ਼ ਕਰਨਾ ਬਹੁਤ ਮੁਸ਼ਕਲ ਲੱਗਦਾ ਔਰ ਡੇਲੀ ਡੇਲੀ ਆਪਾਂ ਸਾਫ਼ ਵੀ ਨਹੀਂ ਕਰ ਸਕਦੇ ਹੁੰਦੇ। ਸੋ ਅੱਜ ਮੈਂ ਕੋਸ਼ਿਸ਼ ਕਰੀ, ਕਈ ਏਰੀਆ ਹਜੇ ਰਹਿ ਗਏ ਸਾਫ਼ ਕਰਨ ਵਾਲੇ। ਅਤੇ ਉਸ ਤੋਂ ਬਾਅਦ ਆ ਗਏ ਦਵਿੰਦਰ ਘਰੇ। ਦਵਿੰਦਰ ਕਹਿੰਦੇ ਮੈਂਗੋ ਸ਼ੇਕ ਬਣਾ ਦਿਓ। ਮੈਂਗੋਸ ਤਾਂ ਹੈ ਨਹੀਂ ਸੀਗੇ, ਫਿਰ ਮੇਰੇ ਕੋਲ ਇਹ ਮੈਂਗੋ ਕਿਊਬਸ ਰੱਖੀਆਂ ਹੋਈਆਂ ਨੇ, ਫਰੋਜ਼ਨ ਮੈਂਗੋ ਕਿਊਬਸ, ਅਤੇ ਇਹਨਾਂ ਤੋਂ ਮੈਂ ਮੈਂਗੋ ਸ਼ੇਕ ਬਣਾ ਦਾਂਗੀ ਦਵਿੰਦਰ ਨੂੰ। ਔਰ ਇਹਨਾਂ ਨੂੰ ਪਸੰਦ ਵੀ ਬਹੁਤ ਆਉਂਦਾ ਮੈਂਗੋ ਨਾਲੋਂ, ਕਹਿੰਦੇ ਆ ਕਿਊਬਸ ਵਾਲਾ ਮੈਂਗੋ ਸ਼ੇਕ ਕਹਿੰਦੇ ਬਹੁਤ ਟੇਸਟੀ ਬਣਦਾ। ਸੋ ਫਿਰ ਮੈਂ ਮੈਂਗੋ ਸ਼ੇਕ ਬਣਾਏ ਇਹਨਾਂ ਲਈ।
ਮੈਂ ਨਾ ਹੁਣ ਇੱਧਰ ਪਾਉਣਾ ਹੀ ਆ ਦਾਲ। ਇਹ ਹਰੀ ਮੂੰਗੀ ਦਾਲ ਆ, ਸਾਬਤ ਹਰੀ ਮੂੰਗੀ, ਸਾਡੇ ਘਰ ਦੀ ਦਾਲ ਆ, 2 ਸਾਲ ਪੁਰਾਣੀ ਦਾਲ ਆ। ਤੇ ਮੈਂ ਉੱਧਰ ਇਹ ਡੱਬਾ ਲਗਾਇਆ ਹੋਇਆ, ਇਹ ਡੱਬਾ ਮੈਂ ਇੱਧਰੋਂ ਵੱਡੇ ਕੰਟੇਨਰ 'ਚੋਂ ਭਰ ਕੇ ਲੈ ਜਾਂਦੀ ਹਾਂ। ਬਿਲਕੁਲ ਖਰਾਬ ਨਹੀਂ ਹੋਈ। ਇਹਦੇ ਵਿੱਚ ਵੀ ਗੋਲੀਆਂ ਪਾਈਆਂ ਹੋਈਆਂ ਨੇ, ਇਹਦੇ ਵਿੱਚ ਵੀ ਡੱਬੇ 'ਚ ਮੈਂ ਗੋਲੀਆਂ ਪਾ ਕੇ ਰੱਖੀਆਂ ਹੋਈਆਂ ਨੇ, ਖਰਾਬ ਨਹੀਂ ਹੁੰਦੀ। ਮੈਂ ਇੱਕ ਡੱਬਾ ਉੱਧਰ ਭਰ ਲੈਂਦੀ ਹਾਂ, ਖਤਮ ਹੋ ਜਾਂਦੀ ਫਿਰ ਇਹ 'ਤੇ ਭਰ ਕੇ ਲੈ ਜਾਂਦੀ ਹਾਂ। ਤੇ ਅੰਦਰ ਗੈਸ 'ਤੇ ਮੈਂ ਰੱਖ ਕੇ ਆਈ ਹਾਂ ਬਣਨੀ ਐਗ ਗ੍ਰੇਵੀ, ਗ੍ਰੇਵੀ ਬਣ ਰਹੀ ਆ। ਐਗ ਬੋਇਲ ਕਰਕੇ ਫਿਰ ਬਾਅਦ ਵਿੱਚ ਮੈਂ ਪਾ ਦੂੰਗੀ, ਪਹਿਲਾਂ ਮੈਂ ਗ੍ਰੇਵੀ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ। ਬਹੁਤ ਹੀ ਜ਼ਿਆਦਾ ਗਰਮੀ ਹੈ, ਇੰਨੀ ਜ਼ਿਆਦਾ ਗਰਮੀ ਹੈ ਨਾ। ਜਦੋਂ ਮੇਰਾ ਕਿਚਨ ਦਾ ਕੰਮ ਹੁੰਦਾ ਫਿਰ ਮੈਂ ਇਸ ਤਰ੍ਹਾਂ ਦੇ ਪੋਲੇ ਜਿਹੇ ਦੁਪੱਟੇ ਲੈ ਲੈਂਦੀ ਹਾਂ। ਇਹ ਕਾਫੀ ਧੂੰਆਂ ਪੈ ਗਿਆ, ਬਹੁਤ ਜ਼ਿਆਦਾ ਪੋਲਾ ਦੁਪੱਟਾ, ਫਿਰ ਇਹਨਾਂ ਪਸੀਨਾ ਪੂੰਝਣਾ ਸੌਖਾ ਰਹਿੰਦਾ, ਕਿਉਂਕਿ ਹਰ ਇੱਕ ਦੁਪੱਟੇ ਨਾਲ ਆਪਾਂ ਮੂੰਹ ਨਹੀਂ ਸਾਫ਼ ਕਰ ਸਕਦੇ। ਕਈ ਦੁਪੱਟੇ ਇਹੋ ਜਿਹੇ ਹੁੰਦੇ ਨੇ, ਮਟੀਰੀਅਲ ਥੋੜ੍ਹਾ ਜਿਹਾ ਆਪਾਂ ਨੂੰ ਚੁੱਭਦਾ ਉਹਨਾਂ ਦਾ। ਇਹ ਤਾਂ ਕਾਫੀ ਧੂੰਆਂ ਪੈ ਗਿਆ, ਇੰਨਾ ਪੋਲਾ ਹੋ ਗਿਆ ਨਾ, ਫਿਰ ਇਹਨਾਂ ਪਸੀਨਾ ਪੂੰਝਣਾ ਆਰਾਮਦਾਇਕ ਰਹਿੰਦਾ ਵਾ। ਚਲੋ ਜੀ, ਆਹ ਡੱਬਾ ਆਪਾਂ ਭਰ ਲਿਆ। ਸਾਡੇ ਘਰ ਦੀ ਮੂੰਗੀ ਇੰਨੀ ਸਵਾਦ ਬਣਦੀ ਹੈ ਨਾ, ਮੁੱਲ ਦੀ ਦਾਲ ਨਹੀਂ ਉਨੀ ਟੇਸਟ ਬਣਦਾ ਉਹ ਦਾਲ ਦਾ ਜਿਹੜੀ ਘਰ ਦੀ ਦਾਲ ਦਾ ਸਵਾਦ ਬਣਦਾ। ਬਹੁਤ ਜ਼ਿਆਦਾ ਸਵਾਦ ਦਾਲ ਬਣਦੀ ਹੈ। ਐਂ ਕਰੂ ਇੱਕ ਕੌਲੀ ਖਾ ਕੇ ਵੀ ਦੂਜੀ ਕੌਲੀ ਵੀ ਖਾ ਲਈਏ, ਬਹੁਤ ਸਵਾਦ ਦਾਲ ਬਣਦੀ ਹੈ। ਫਰਕ ਤਾਂ ਹੁੰਦਾ ਹੀ ਹੈ ਘਰ ਦੀ ਚੀਜ਼ ਦਾ। ਬਾਕੀ ਇਹ ਮੂੰਗੀ ਦਾ ਬੀਜ ਵਧੀਆ, ਬੀਜ 'ਤੇ ਵੀ ਡਿਪੈਂਡ ਕਰਦਾ ਵੀ ਆਪਣੇ ਕੋਲ ਬੀਜ ਕਿਹੜਾ। 2 ਸਾਲ ਪੁਰਾਣੀ ਦਾਲ ਆ ਅਤੇ ਬਿਲਕੁਲ ਖਰਾਬ ਨਹੀਂ ਹੁੰਦੀ।
ਅਤੇ ਇੱਧਰ ਮੈਂ ਬਣਾ ਲਈ ਸੀ ਐਗ ਦੀ ਗ੍ਰੇਵੀ। ਐਗ ਮੈਂ ਥੋੜ੍ਹਾ ਜਿਹਾ ਠਹਿਰ ਕੇ ਬੋਇਲ ਕਰਕੇ ਪਾਊਂ ਗ੍ਰੇਵੀ ਵਿੱਚ, ਪਰ ਗ੍ਰੇਵੀ ਮੈਂ ਪਹਿਲਾਂ ਹੀ ਬਣਾ ਕੇ ਰੱਖ ਲਈ। ਥੋੜ੍ਹਾ ਹੈਲਦੀ ਵੀ ਹੋ ਜਾਂਦੀ ਹੈ ਐਗ ਕਰੀ ਦੀ ਸਬਜ਼ੀ ਅਤੇ ਸੌਖੀ ਵੀ ਹੈ ਬਣਾਉਣੀ। ਗ੍ਰੇਵੀ 'ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਾਉਣ 'ਤੇ। ਐਗ ਉਬਾਲੋ ਅਤੇ ਗ੍ਰੇਵੀ ਵਿੱਚ ਪਾਓ। ਚਲੋ ਜੀ, ਜੇ ਤੁਸੀਂ ਐਗ ਖਾਂਦੇ ਹੋ ਤਾਂ ਬਹੁਤ ਵਧੀਆ ਆਪਸ਼ਨ ਡਿਨਰ ਵਿੱਚ ਬਣਾ ਸਕਦੇ ਆ। ਅੱਜ ਕਾਫੀ ਟਾਈਮ ਬਾਅਦ ਬਣੀ, ਉਹ ਅਕਸਰ ਸਾਡੇ ਘਰੇ ਬਣਦੀ ਰਹਿੰਦੀ ਹੈ ਐਗ ਗ੍ਰੇਵੀ ਡਿਨਰ ਵਿੱਚ, ਪਰ ਅੱਜ ਕਾਫੀ ਦਿਨਾਂ ਤੋਂ ਬਣਾਈ ਹੈ।
ਇਹਦੇ ਵਿੱਚ ਮੈਂ ਮੇਥੀ ਵੀ ਪਾਤੀ, ਸੁਕਾਈ ਹੋਈ ਮੇਥੀ, ਸੁੱਕੀ ਮੇਥੀ, ਇਹ ਨਾਲ ਫਲੇਵਰ ਬਹੁਤ ਵਧੀਆ ਹੁੰਦਾ। ਹਰ ਸਬਜ਼ੀ 'ਚ ਮੈਂ ਲਗਭਗ ਪਾਉਣੀ ਹੀ ਪਾਉਂਦੀ ਹਾਂ ਮੇਥੀ। ਅਤੇ ਉਸ ਤੋਂ ਬਾਅਦ ਇਹ ਟਾਈਮ ਸੀ ਰਾਤ ਦਾ, 9:15, 9:30 ਦਾ ਟਾਈਮ ਸੀ। ਮੈਂ ਅਤੇ ਦਵਿੰਦਰ ਅਸੀਂ ਦੋਨੇ ਜਾ ਕੇ ਆਏ ਸੀਗੇ ਬਾਜ਼ਾਰ। ਸਮਾਨ ਘਰ ਦਾ ਆਉਂਦਾ ਹੀ ਰਹਿੰਦਾ, ਖਤਮ ਹੋਇਆ ਹੀ ਰਹਿੰਦਾ ਕੁਛ ਨਾ ਕੁਛ। ਸਬਜ਼ੀਆਂ ਵੀ ਲਿਆਂਦੀਆਂ, ਫਰੂਟ ਵੀ ਲਿਆਂਦੇ, ਦਹੀਂ ਅਤੇ ਪਨੀਰ ਵੀ ਲੈ ਕੇ ਆਂਦਾ। ਦਹੀਂ ਵੀ ਅਸੀਂ ਨਾ ਹੁਣ ਮਹੀਨੇ 2 ਮਹੀਨਿਆਂ ਤੋਂ ਬਾਜ਼ਾਰ ਵਾਲੇ ਹੀ ਯੂਜ਼ ਕਰ ਰਹੇ ਹਾਂ ਪੈਕੇਟ, ਘਰੇ ਆਏਂ ਨਹੀਂ ਜਮਾਉਂਦੇ, ਕਿਉਂਕਿ ਦੁੱਧ ਹੁਣ ਗਰਮੀ ਵੀ ਥੋੜ੍ਹਾ ਜ਼ਿਆਦਾ ਲੱਗਦਾ, ਖੇਤ ਬੰਨੇ ਕੰਮ ਜ਼ਿਆਦਾ ਰਹਿੰਦਾ, ਅਤੇ ਉਸ ਕਰਕੇ ਫਿਰ ਦਹੀਂ ਬਣੀ ਬਣਾਈ ਹੀ ਪੈਕੇਟ ਲਿਆਉਂਦੇ ਹਾਂ। ਜਦੋਂ ਹੁਣ ਥੋੜ੍ਹਾ ਜਿਹਾ ਕੰਮ ਘੱਟ ਗਿਆ, ਉਦੋਂ ਚਲ ਘਰੇ ਜਮਾਇਆ ਕਰਾਂਗੇ। ਇਸ ਤਰ੍ਹਾਂ ਫਿਰ ਦਹੀਂ ਵੀ ਲਿਆਉਣੀ ਪੈਂਦੀ ਹੈ, ਪਨੀਰ ਵੀ ਹੋ ਜਾਂਦਾ, ਸਬਜ਼ੀਆਂ ਫਰੂਟ ਵੀ ਹੋ ਜਾਂਦੇ ਨੇ। ਅਤੇ ਕੁਛ ਘਰ ਦਾ ਇਹ ਗਰੋਸਰੀ ਦਾ ਸਮਾਨ ਸੀ, ਗਰੋਸਰੀ ਵੀ ਕਹਿ ਸਕਦੇ ਹਾਂ ਅਤੇ ਗਰੋਸਰੀ ਵੀ ਨਹੀਂ ਕਹਿ ਸਕਦੇ, ਕੁਛ ਖਾਣ ਪੀਣ ਦਾ ਹੋ ਗਿਆ, ਕੁਛ ਡੇਲੀ ਯੂਸ ਦਾ ਹੋ ਗਿਆ, ਜਿਵੇਂ ਰਾਣੀ ਪਾਲ ਹੋ ਗਿਆ, ਬਿਸਕਿਟ, ਭੁੰਨੇ ਚਣੇ ਹੋ ਗਏ, ਨਿੰਬੂ ਪਾਣੀ ਦੇ ਪਾਊਚ ਹੋ ਗਏ, ਪੋਪਕੋਰਨ ਵਾਲੀ ਮੱਕੀ ਹੋ ਗਈ, ਕੁਛ ਇਸ ਤਰ੍ਹਾਂ ਦਾ ਇਹ ਸਮਾਨ ਹੈ। ਚਾਹ ਪੱਤੀ, ਈਸਬਗੋਲ, ਇੱਦਾਂ ਨਿੱਕਾ ਮੋਟਾ ਸਮਾਨ ਇਕੱਠਾ ਹੋ ਜਾਂਦਾ। ਮੈਂ ਲਿਖ ਲੈਂਦੀ ਹੁੰਦੀ ਜੋ ਚੀਜ਼ ਖਤਮ ਹੋ ਗਈ ਜਾਂ ਖਤਮ ਹੋਣ ਵਾਲੀ ਹੈ, ਹੈ ਨਾ, ਵੀ ਇੱਕ ਅੱਧੇ ਦਿਨ ਤੋਂ 2-4 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ, ਉਹ ਮੈਂ ਲਿਸਟ 'ਤੇ ਮੈਂ ਲਿਖ ਲੈਂਦੀ ਹਾਂ। ਫਿਰ ਜਦੋਂ ਵੀ ਗੇੜਾ ਲੱਗਦਾ, ਚਲੋ ਉਹ ਸਮਾਨ ਲੈ ਆਉਂਦੇ ਹੁੰਦੇ ਆਗੇ, ਕਿਉਂਕਿ ਗਰੋਸਰੀ ਸ਼ੋਪ 'ਤੇ ਤਾਂ ਅਸੀਂ ਜਾਣਾ ਹੀ ਹੁੰਦਾ ਪਨੀਰ, ਦਹੀਂ ਵਗੈਰਾ ਲੈਣ। ਅਤੇ ਫਿਰ ਦੂਜਾ ਸਮਾਨ ਵੀ ਘਰ ਦਾ ਕੋਈ ਹੁੰਦਾ ਤਾਂ ਉਹ ਵੀ ਆ ਜਾਂਦਾ, ਜਿਵੇਂ ਬਿਸਕਿਟ ਹੋ ਗਏ, ਕਾਲਾ ਨਮਕ ਖਤਮ ਸੀ। ਕਾਲਾ ਨਮਕ ਲੱਸੀ ਵਿੱਚ, ਨਿੰਬੂ ਪਾਣੀ ਵਿੱਚ ਬਹੁਤ ਜ਼ਿਆਦਾ ਲੱਗਦਾ। ਗਰਮੀ ਵਿੱਚ ਗਰੀਨ ਟੀ ਹੈ, ਜਵਾਰ ਦਾ ਆਟਾ ਹੋ ਗਿਆ, ਇਹ ਸਾਰਾ ਸਮਾਨ ਲੈ ਕੇ ਆਂਦਾ। ਸੋ ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।